ਅੱਤ ਦੀ ਸਰਦੀ ਦੇ ਚੱਲਦਿਆਂ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਨਿਵੇਕਲਾ ਉਪਰਾਲਾ ਕੀਤਾ ਗਿਆ। ਮੋਹਾਲੀ ਦੇ ਸੈਕਟਰ ਛਿਆਹਠ ਦੇ ਵਿੱਚ ਸਥਿਤ ਇੱਕ ਮੈਗਾ ਲੰਗਰ ਸੇਵਾ ਤਹਿਤ ਕੰਬਲਾਂ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਵੰਡੇ ਗਏ ਹਨ। ਇਹ ਉਪਰਾਲਾ ਜੇ ਐਲ ਪੀ ਐਲ ਅਤੇ ਲਾਇਨਸ ਕਲੱਬ ਦੇ ਸਹਿਯੋਗ ਦੇ ਨਾਲ ਕੀਤਾ ਗਿਆ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸ ਐਸ ਭਵਰਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਵੰਡੇ ਗਏ ਹਨ। ਮਨੁੱਖਤਾ ਦੀ ਸੇਵਾ ਹੀ ਸਭ ਤੋਂ ਉੱਤਮ ਸੇਵਾ ਏ। ਇਸ ਤੋਂ ਇਲਾਵਾ ਅੱਗੇ ਉਹਨਾਂ ਨੇ ਜੋ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
Punjab ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ, ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਅੱਜ ਜੇ ਐਲ ਪੀ ਐਲ ਵੱਲੋਂ ਅਸੀਂ ਲਾਇਨਸ ਕਲੱਬ ਦੇ ਸਹਿਯੋਗ ਦੇ ਨਾਲ ਕੰਬਲ ਵੰਡਣ ਦੀ ਇੱਥੇ ਡਿਸਟ੍ਰੀਬਿਊਸ਼ਨ ਕੀਤਾ ਹੈ। ਨਾਲ ਇਹਦੇ ਬਾਅਦ ਲੰਗਰ ਵੀ ਹੋਣਾ। ਇਹ ਹਰ ਸਾਲ ਦੀ ਸਾਡੀ ਹੈਗੀ ਹੈ ਐਕਸਰਸਾਈਜ਼। ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਠੰਡ ਦੇ ਮੌ- ਮੌਸਮ ਵਿੱਚ ਜਿੰਨੀ ਵੀ ਲੇਬਰ ਇੱਥੇ ਕੰਮ ਕਰਦੀ ਹੈ, ਹਜ਼ਾਰ ਡੇਢ ਹਜ਼ਾਰ, ਉਹਨਾਂ ਸਾਰਿਆਂ ਨੂੰ ਅਸੀਂ ਲੰਮ- ਅ, ਕੰਬਲ ਵੰਡਿਆ ਕਰੀਏ। ਤੇ ਇਸ ਸਾਲ ਥੋੜ੍ਹੇ ਜਿਹੇ ਲੇਟ ਹੋ ਗਏ, ਠੰਡ ਵੀ ਥੋੜ੍ਹੀ ਲੇਟ ਪਈ ਹੈ। ਤੇ ਸਾਡੇ ਚੀਫ ਗੈਸਟ ਆਏ ਹੋਏ ਨੇ ਲਾਇਨ ਵਿਨੀਤ ਗੋਇਲ, ਇਹ ਲਾਇਨਸ ਕਲੱਬ ਦੇ ਡਿਸਟ੍ਰਿਕਟ ਗਵਰਨਰ ਨੇ ਇਸ ਏਰੀਏ ਦੇ। ਇਹ ਦਿਲ ਇਹ ਪਰਵਾਨੂ ਤੋਂ ਆਏ ਨੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਚੀਫ ਗੈਸਟ ਨੇ। ਨਾਲ ਇਹਨਾਂ ਦੇ ਖੜੇ ਨੇ ਸਾਡੇ ਗੈਸਟ ਆਫ ਆਨਰ, ਜਿਹੜੇ ਕਿ ਸਪੈਸ਼ਲ ਗੈਸਟ ਨੇ, ਲਾਇਨ ਅਤੁਲ ਸ਼ਰਮਾ, ਇਹ ਅੰਬਾਲੇ ਤੋਂ ਆਏ ਨੇ। ਪ੍ਰਧਾਨ ਜੀ ਸਾਡੇ ਇੱਧਰ ਦਿਨੇਸ਼ ਜੀ ਨੇ ਤੇ ਉਧਰ ਸਾਡੇ ਮੈਂਬਰ ਹੈਗੇ ਆ ਇਕੇਸ਼ ਜੀ ਸੈਕਟਰੀ ਤੇ ਪਰਵਿੰਦਰ ਸਿੰਘ ਹੈਗੇ ਆ। ਤੇ
ਕਿੰਨੇ ਕੁ ਸਰ ਕੰਬਲ ਵੰਡੇ ਗਏ ਅੱਜ, ਕਿੰਨੀ ਲੇਬਰ ਨੂੰ?
ਪੰਦਰਾਂ ਸੌ ਕੰਬਲ ਅਸੀਂ ਰੱਖੇ ਹੋਏ ਆ ਵੰਡਣ ਲਈ। ਕਾਫੀ ਬੰਦੇ ਆ ਗਏ ਆ, ਕੁਝ ਆ ਰਹੇ ਆ, ਕੁਝ ਜਾ ਰਹੇ ਆ। ਵੰਡ ਦੇਣੇ ਆ ਸਾਰੇ ਅਸੀਂ ਕੰਬਲ।
ਸਾਡੇ ਇਹ ਇੱਕ ਪਰਮਾਨੈਂਟ ਪ੍ਰੋਜੈਕਟ ਹੈ ਲਾਇਨਸ ਕਲੱਬ ਪੰਚਕੂਲਾ ਪ੍ਰੀਮੀਅਮ ਦਾ, ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਜਿੰਨਾ ਤੋਂ ਜਿੰਨਾ ਕਰ ਸਕੀਏ ਸਮਾਜ ਸੇਵਾ। ਮਤਲਬ ਇਹ ਸਾਨੂੰ ਬਾਬੇ ਨੇ ਜੇ ਸਾਡੇ ਹੱਥ ਬਖਸ਼ਿਆ ਤਾਂ ਸਾਨੂੰ ਜ਼ਰੂਰ ਕਰਨਾ ਚਾਹੀਦਾ। ਇਹ ਮੇਰੀ ਤੁਹਾਡੇ ਥਰੂ ਸਾਰੇ ਤੁਹਾਡੇ ਦਰਸ਼ਕਾਂ ਨੂੰ ਅਪੀਲ ਵੀ ਹੈ ਵੀ ਜਿੱਥੇ ਜਿੱਥੇ ਜੋ ਜੋ ਹੋ ਸਕਦਾ ਹੈ ਤੁਸੀਂ ਮਦਦ ਜ਼ਰੂਰ ਕਰੋ। ਜੇ ਮਦਦ ਤੁਸੀਂ ਨਹੀਂ ਕਰ ਸਕਦੇ ਤਾਂ ਸਾਡੇ ਵਰਗੀਆਂ ਕਈ ਸੰਸਥਾਵਾਂ ਤੁਹਾਡੇ ਆਸੇ-ਪਾਸੇ ਕੰਮ ਕਰ ਰਹੀਆਂ ਨੇ, ਉਹਨਾਂ ਤੱਕ ਪਹੁੰਚ ਕਰੋ ਤਾਂ ਕਿ ਹਰ ਇੱਕ ਬੰਦੇ ਨੂੰ, ਹਰ ਇੱਕ ਜੋ ਇਨਸਾਨ ਇਸ ਧਰਤੀ ਤੇ ਆਇਆ ਹੈ, ਜੋ ਆਪਾਂ ਉਹਦੇ ਲਈ ਕਰ ਸਕਦੇ ਆਪਾਂ ਕਰੀਏ। ਠੰਡ ਦੇ ਵਿੱਚ ਉਹਦੀ ਠੰਡ ਲਈ ਕੰਬਲਾਂ ਦਾ ਇੰਤਜ਼ਾਮ ਕਰੀਏ, ਲੰਗਰਾਂ ਦਾ ਇੰਤਜ਼ਾਮ ਕਰੀਏ। ਇਹ ਕੰਮ ਹੁੰਦੇ ਕੁਛ ਵੀ ਨਹੀਂ ਹੈ।
ਆਪਾਂ ਸੋਚ ਲੈਂਦੇ ਹਾਂ ਵੀ ਬਹੁਤ ਵੱਡਾ ਕੰਮ ਹੈ, ਪਰ ਜਦੋਂ ਬੰਦਾ ਲੱਗਦਾ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਤੁਹਾਡੇ ਨਾਲ ਦਾ ਜਿਹੜਾ ਬੰਦਾ ਉਹ ਵੀ ਇਹ ਕੰਮ ਕਰਨਾ ਚਾਹੁੰਦਾ ਹੈ। ਇਸ ਕਰਕੇ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਕੋਸ਼ਿਸ਼ ਇਹ ਜ਼ਰੂਰ ਕਰਨੀ ਚਾਹੀਦੀ ਹੈ ਵੀ ਜਿੰਨੀ ਆਪਾਂ ਸੇਵਾ ਕਰ ਸਕੀਏ ਸਮਾਜ ਲਈ, ਜੇ ਆਪਾਂ ਨੂੰ ਰੱਬ ਨੇ ਦਾਤ ਬਖਸ਼ੀ ਹੈ ਤੇ ਆਪਾਂ ਨੂੰ ਇਹ ਵੰਡ ਜ਼ਰੂਰ ਕਰਨੀ ਚਾਹੀਦੀ ਹੈ।
ਇੱਕ ਸਰ, ਖੁਸ਼ੀ ਸੀਗੀ ਜਦੋਂ ਤੁਸੀਂ ਕੰਬਲ ਵੰਡ ਰਹੇ ਸੀਗੇ ਸਾਰਿਆਂ ਦੇ ਚਿਹਰੇ ਦੇ ਉੱਤੇ, ਉਹ ਚਿਹਰੇ ਤੇ ਖੁਸ਼ੀ ਦੇਖ ਕੇ ਕਿਹੋ ਜਿਹਾ ਫੀਲ ਹੋਇਆ ਸਰ?
ਜਦੋਂ ਅਸੀਂ ਕੰਬਲ ਵੰਡ ਰਹੇ ਸੀ ਨਾ ਜੀ, ਇਹ ਲੋਕਾਂ ਦੇ ਚਿਹਰਿਆਂ ਤੇ ਵੀ ਖੁਸ਼ੀ ਸੀ, ਪਰ ਤੁਸੀਂ ਇਹ ਨਹੀਂ ਦੇਖਿਆ ਹੋਣਾ ਵੀ ਸਾਡੇ ਚਿਹਰਿਆਂ ਤੇ ਕਿੰਨੀ ਖੁਸ਼ੀ ਸੀ। ਮਤਲਬ ਸਾਡਾ ਇਹ ਅੰਦਰੋਂ ਅਸੀਂ ਬਹੁਤ ਆਪਣੇ ਆਪ ਨੂੰ ਭਾਗਸ਼ਾਲੀ ਮੰਨਦੇ ਹਾਂ, ਅੰਦਰੋਂ ਅਸੀਂ ਰੱਬ ਦਾ ਬਹੁਤ ਸ਼ੁਕਰ ਕਰਦੇ ਹਾਂ ਕਿ ਸਾਨੂੰ ਦਾਤਾ ਨੇ ਇਸ ਜੋਗਰੇ ਬਣਾਇਆ ਕਿ ਅਸੀਂ ਕਿਸੇ ਦੇ ਚਿਹਰੇ ਦੇ ਉੱਤੇ ਖੁਸ਼ੀ ਲਿਆ ਸਕੀਏ।
ਇੱਕ ਸੁਨੇਹਾ ਕੀ ਲਾਣਾ ਚਾਹੋਗੇ ਸਰ ਲੋਕਾਂ ਨੂੰ?
ਸੁਨੇਹਾ ਤਾਂ ਮੈਂ ਆਪਣੇ ਮੈਸੇਜ 'ਚ ਇਹੀ ਤੁਹਾਨੂੰ ਦੱਸਿਆ ਵੀ ਹਰ ਇੱਕ ਬੰਦੇ ਨੂੰ ਇਹ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੇ ਲਈ ਕੀ ਤੁਸੀਂ ਕਰ ਸਕਦੇ ਹੋ। ਛੋਟੇ ਤੋਂ ਛੋਟਾ ਕੰਮ ਵੀ ਕਰ ਸਕਦੇ ਹੋ। ਤੁਸੀਂ ਕਿਤੇ ਸੜਕ 'ਤੇ ਜਾ ਰਹੇ ਹੋ, ਤੁਹਾਨੂੰ ਕੋਈ ਗਰੀਬ ਦਿਖਦਾ ਹੈ, ਕੋਈ ਤੁਹਾਨੂੰ ਬਿਮਾਰ ਬੰਦਾ ਦਿਖਦਾ, ਜੇ ਤੁਸੀਂ ਉਹਦੀ ਜਰਾ ਕੁ ਵੀ ਮਦਦ ਕਰ, ਇੱਕ ਪੱਤਾ ਤੁਸੀਂ ਦਵਾਈ ਦਾ ਹੀ ਲੈ ਦਿਓ, ਉਹ ਤੁਹਾਡੇ ਲੇਖੇ ਜੁੜ ਜਾਣਾ। ਹੋਰ ਕੋਈ ਚੀਜ਼ ਨਹੀਂ ਤੁਹਾਡੇ ਲੇਖੇ ਜੁੜਦੀ। ਕੋਈ ਵੀ ਤੁਹਾਡਾ ਛੋਟੇ ਤੋਂ ਛੋਟਾ ਜਿਹੜਾ ਪੁੱਟਿਆ ਹੋਇਆ ਕਦਮ ਨਾ ਜੀ, ਬਹੁਤ ਵੱਡਾ ਕਦਮ ਮੰਨਿਆ ਜਾਂਦਾ ਜਿਹਦੇ ਲਈ ਤੁਸੀਂ ਕਰਦੇ ਹੋ।
देखिए, लायंस क्लब पंचकुला प्रीमियर सिर्फ नाम से ही प्रीमियर नहीं, अपने काम से भी प्रीमियर है, जो लगातार इतने सालों से सेवा के कार्य करते आ रहे हैं और आप सब देख रहे हैं कि कितना अच्छा वो काम करते हैं। उनको अपने काम के बारे में बताने की जरूरत नहीं पड़ती, आप खुद उसके देख सकते हैं कितने सारे लोग आए हैं और जो पंद्रह सौ कंबल आज बांटने के लिए रखे गए हैं, मेला लगा हुआ है यहाँ पे बांटने के लिए कंबल, और उसके बाद लंगर का भी आयोजन है उनके लिए। तो ये हर साल ऐसे काम करते रहते हैं। तो मैं हमारे मार्गदर्शन है डॉक्टर भामरा जी, प्रधान जी और प्रोजेक्ट चेयरपर्सन परमजीत जी और हमारे जो अतुल जी आए हैं अम्बाला से, मैं इन सब का धन्यवाद करता हूँ, लायंस क्लब का धन्यवाद करता हूँ कि ये इतने सेवा कार्यों में लगे हुए हैं और समाज के लिए जो जिनको वंचित है कुछ, उनको देने के लिए हमेशा आगे रहते हैं।
ਪਰਮਜੀਤ ਸਿੰਘ ਹੋਰਾਂ ਨੇ ਕਿਹਾ ਕਿ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਮਨੁੱਖਤਾ ਦੀ ਸੇਵਾ ਕਰਨ ਦਾ ਉਦੇਸ਼ ਦਿੱਤਾ ਏ ਤੇ ਉਹਨਾਂ ਦੇ ਮਾਰਗਦਰਸ਼ਕ ਤੇ ਚੱਲਦੇ ਹੋਏ ਇਹ ਉਪਰਾਲਾ ਹਰ ਸਾਲ ਕਰਦੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨ ਲਈ ਅਪੀਲ ਕੀਤੀ ਹੈ। The unmute ਲਈ ਮੋਹਾਲੀ ਤੋਂ ਬਿਊਰੋ ਰਿਪੋਰਟ।